ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਆ ਸ਼ੇਰ ਤੇ ਬਾਂਦਰ ਦੀ ਦੋਸਤੀ ਦੀ ਕਹਾਣੀ। ਘਣਾ ਜੰਗਲ ਸੀ। ਹਰੇ ਭਰੇ ਦਰੱਖਤ ਦੇ ਝੁੰਡ, ਠੰਡੀ ਹਵਾ ਦਾ ਝਲਕ ਤੇ ਪੰਛੀਆਂ ਦੀਆਂ ਮਿੱਠੀਆਂ ਚਹਿਕਾਂ ਨਾਲ ਭਰਿਆ ਹੋਇਆ ਉਹ ਜੰਗਲ ਜਿਵੇਂ ਕਿਸੇ ਰੂਹ ਨੂੰ ਸ਼ਾਂਤੀ ਦੇਵੇ। ਜੰਗਲ ਦੇ ਮੱਧ ਵਿੱਚ ਇੱਕ ਵੱਡਾ ਦਰੱਖਤ ਸੀ, ਪੁਰਾਣਾ ਬਰਗਦ ਦਾ ਦਰੱਖਤ। ਉਸ ਦੀਆਂ ਜੜ੍ਹਾਂ ਧਰਤੀ ਵਿੱਚ ਡੂੰਘਾਈਆਂ ਤੱਕ ਗਈਆਂ ਸਨ ਤੇ ਸ਼ਾਖਾਂ ਅਸਮਾਨ ਨੂੰ ਛੂਹ ਰਹੀਆਂ ਸਨ। ਉਸ ਦਰੱਖਤ ਉੱਤੇ ਇੱਕ ਚਲਾਕ ਪਰ ਦਿਲ ਦਾ ਸਾਫ਼ ਬਾਂਦਰ ਰਹਿੰਦਾ ਸੀ, ਮੰਨੂ। ਮੰਨੂ ਹਰ ਵੇਲੇ ਖੁਸ਼ ਰਹਿੰਦਾ, ਦਰੱਖਤ ਤੋਂ ਦਰੱਖਤ ਤੇ ਝੂਲਦਾ, ਫਲ ਖਾਂਦਾ ਤੇ ਪੰਛੀਆਂ ਨਾਲ ਗੱਲਾਂ ਕਰਦਾ। ਜੰਗਲ ਦੇ ਦੂਜੇ ਪਾਸੇ ਇੱਕ ਸ਼ਕਤੀਸ਼ਾਲੀ ਪਰ ਇਕੱਲਾ ਸ਼ੇਰ ਰਹਿੰਦਾ ਸੀ, ਸਿੰਘੂ। ਸਿੰਘੂ ਜੰਗਲ ਦਾ ਰਾਜਾ ਸੀ। ਸਭ ਜਾਨਵਰ ਉਸ ਤੋਂ ਡਰਦੇ ਸਨ, ਪਰ ਸਿੰਘੂ ਦੇ ਅੰਦਰ ਇੱਕ ਗਹਿਰਾ ਵਿਲੱਖਣਪਣ ਵੱਸਦਾ ਸੀ। ਉਹ ਰੋਜ਼ ਸ਼ਿਕਾਰ ਕਰਦਾ, ਪਾਣੀ ਪੀਣ ਜਾਂਦਾ, ਫਿਰ ਆਪਣੀ ਗੁਫਾ ਵਿੱਚ ਆ ਬੈਠਦਾ। ਕਿਸੇ ਨਾਲ ਗੱਲ ਕਰਨ ਵਾਲਾ ਕੋਈ ਨਹੀਂ ਸੀ। ਇੱਕ ਦਿਨ ਦਾ ਕਿਹਾ ਹੈ, ਸਵੇਰੇ ਦਾ ਸਮਾਂ ਸੀ। ਮੰਨੂ ਆਪਣੇ ਦਰੱਖਤ ਉੱਤੇ ਬੈਠਾ ਮਿੱਠੇ ਅੰਬ ਖਾ ਰਿਹਾ ਸੀ। ਅਚਾਨਕ ਉਸਨੇ ਹੇਠਾਂ ਵੇਖਿਆ ਕਿ ਇੱਕ ਵੱਡਾ ਸ਼ੇਰ ਪਾਣੀ ਪੀਣ ਆਇਆ ਸੀ। ਮੰਨੂ ਨੇ ਪਹਿਲਾਂ ਤਾਂ ਡਰ ਕੇ ਪੱਤਿਆਂ ਪਿੱਛੇ ਲੁਕ ਗਿਆ, ਪਰ ਫਿਰ ਉਸਨੇ ਵੇਖਿਆ ਕਿ ਸ਼ੇਰ ਦਾ ਚਿਹਰਾ ਉਦਾਸ ਹੈ, ਉਸ ਦੀਆਂ ਅੱਖਾਂ ਵਿੱਚ ਇਕੱਲੇਪਨ ਦੀ ਛਾਪ ਸੀ। ਮੰਨੂ ਨੇ ਸੋਚਿਆ, ਇਹ ਸ਼ੇਰ ਤਾਂ ਬਹੁਤ ਤਾਕਤਵਰ ਹੈ, ਪਰ ਲੱਗਦਾ ਹੈ ਇਸ ਦੇ ਦਿਲ ਵਿੱਚ ਕੋਈ ਗੱਲ ਹੈ। ਜੇ ਮੈਂ ਇਸ ਨਾਲ ਗੱਲ ਕਰਾਂ ਤਾਂ ਸ਼ਾਇਦ ਮੇਰੇ ਵਰਗਾ ਦੋਸਤ ਬਣ ਜਾਵੇ। ਉਹ ਹੌਲੀ-ਹੌਲੀ ਹੇਠਾਂ ਉਤਰਿਆ ਤੇ ਬਰਗਦ ਦੇ ਇੱਕ ਮੋਟੇ ਤਣੇ ਤੇ ਬੈਠ ਗਿਆ। ਉਸਨੇ ਸ਼ੇਰ ਨੂੰ ਆਵਾਜ਼ ਮਾਰੀ, "ਹੇ ਸਿੰਘ ਸਹਿ ਮਾਹਿਲ, ਪਾਣੀ ਕਿਵੇਂ ਲੱਗ ਰਿਹਾ?" ਸ਼ੇਰ ਨੇ ਹੈਰਾਨ ਹੋ ਕੇ ਉੱਪਰ ਵੇਖਿਆ। ਕਿਸੇ ਨੇ ਉਸ ਨੂੰ ਇਸ ਤਰ੍ਹਾਂ ਕਦੇ ਨਹੀਂ ਪੁੱਛਿਆ ਸੀ। ਉਹ ਬੋਲਿਆ, "ਤੂੰ ਕੌਣ ਹੈ ਜੋ ਮੇਰੇ ਨਾਲ ਇਸ ਤਰ੍ਹਾਂ ਗੱਲ ਕਰਦਾ ਹੈ?" ਮੰਨੂ ਹੱਸ ਕੇ ਕਹਿੰਦਾ, "ਮੈਂ ਮੰਨੂ ਹਾਂ, ਇਸ ਦਰੱਖਤ ਦਾ ਰਾਜਾ, ਤੇ ਤੂੰ ਤਾਂ ਜੰਗਲ ਦਾ ਰਾਜਾ ਹੈ। ਰਾਜਿਆਂ ਨੂੰ ਆਪਸ ਵਿੱਚ ਦੋਸਤੀ ਕਰਨੀ ਚਾਹੀਦੀ ਹੈ।" ਸ਼ੇਰ ਨੂੰ ਇਹ ਗੱਲ ਸੁਣ ਕੇ ਹੌਲੀ ਜਿਹੀ ਮੁਸਕਰਾਹਟ ਆ ਗਈ। ਉਸ ਨੇ ਕਿਹਾ, "ਤੂੰ ਬੜਾ ਚਲਾਕ ਬਾਂਦਰ ਹੈ। ਤੇਰੇ ਵਰਗੇ ਕਿਸੇ ਨੇ ਮੇਰੇ ਨਾਲ ਕਦੇ ਦੋਸਤੀ ਦੀ ਗੱਲ ਨਹੀਂ ਕੀਤੀ।" ਮੰਨੂ ਬੋਲਿਆ, "ਦੋਸਤੀ ਕਰ ਲੈ ਨਾ ਫਿਰ।"
ਮੈਂ ਤੈਨੂੰ ਫਲ ਖਵਾਵਾਂਗਾ, ਮਜ਼ੇਦਾਰ ਗੱਲਾਂ ਕਰਾਂਗਾ ਤੇ ਤੂੰ ਮੈਨੂੰ ਆਪਣੀਆਂ ਜੰਗਲ ਦੀਆਂ ਕਹਾਣੀਆਂ ਸੁਣਾ ਦੇਈਂ।" ਸ਼ੇਰ ਹੱਸ ਪਿਆ। ਉਸ ਨੇ ਕਿਹਾ, "ਠੀਕ ਹੈ ਮੰਨੂ, ਅੱਜ ਤੋਂ ਤੂੰ ਮੇਰਾ ਦੋਸਤ।" ਇਸ ਤਰ੍ਹਾਂ ਸ਼ੇਰ ਤੇ ਬਾਂਦਰ ਦੀ ਅਨੋਖੀ ਦੋਸਤੀ ਸ਼ੁਰੂ ਹੋ ਗਈ। ਦਿਨ ਬੀਤਦੇ ਗਏ। ਸਿੰਘੂ ਹਰ ਸਵੇਰੇ ਪਾਣੀ ਪੀਣ ਆਉਂਦਾ ਤੇ ਮੰਨੂ ਨਾਲ ਗੱਲਾਂ ਕਰਦਾ। ਕਈ ਵਾਰ ਮੰਨੂ ਉਸ ਦੇ ਲਈ ਮਿੱਠੇ ਫਲ ਤੋੜ ਕੇ ਹੇਠਾਂ ਸੁੱਟਦਾ। ਸ਼ੇਰ ਉਹਨਾਂ ਨੂੰ ਖਾ ਕੇ ਖੁਸ਼ ਹੁੰਦਾ। ਬਦਲੇ ਵਿੱਚ ਸ਼ੇਰ ਮੰਨੂ ਨੂੰ ਜੰਗਲ ਦੇ ਨਵੇਂ ਕੋਨੇ ਬਾਰੇ ਦੱਸਦਾ, ਕਿੱਥੇ ਤਾਜ਼ਾ ਫਲ ਵਾਲੇ ਦਰੱਖਤ ਹਨ ਤੇ ਕਿੱਥੇ ਸੁੰਦਰ ਝਰਨੇ ਵਗਦੇ ਹਨ। ਇੱਕ ਦਿਨ ਮੰਨੂ ਨੇ ਸ਼ੇਰ ਨੂੰ ਪੁੱਛਿਆ, "ਸਿੰਘੂ, ਤੂੰ ਕਿੰਨਾ ਸ਼ਕਤੀਸ਼ਾਲੀ ਹੈ। ਸਭ ਤੈਨੂੰ ਡਰਦੇ ਹਨ, ਪਰ ਤੂੰ ਇਕੱਲਾ ਕਿਉਂ ਰਹਿੰਦਾ ਹੈ?" ਸ਼ੇਰ ਨੇ ਹੌਲੀ ਆਵਾਜ਼ ਵਿੱਚ ਕਿਹਾ, "ਮੰਨੂ, ਮੈਂ ਬਹੁਤ ਸ਼ਿਕਾਰ ਕੀਤੇ ਹਨ। ਸਭ ਜਾਨਵਰ ਮੈਨੂੰ ਰਾਜਾ ਤਾਂ ਮੰਨਦੇ ਹਨ, ਪਰ ਕੋਈ ਮੇਰੇ ਨਾਲ ਗੱਲ ਨਹੀਂ ਕਰਦਾ। ਉਹ ਡਰਦੇ ਹਨ ਕਿ ਮੈਂ ਉਹਨਾਂ ਨੂੰ ਖਾ ਜਾਵਾਂਗਾ। ਮੈਂ ਕਦੇ ਸੋਚਿਆ ਨਹੀਂ ਸੀ ਕਿ ਮੇਰੇ ਦਿਲ ਵਿੱਚ ਵੀ ਦੋਸਤੀ ਦੀ ਲੋੜ ਹੋ ਸਕਦੀ ਹੈ।" ਮੰਨੂ ਨੇ ਹੱਸ ਕੇ ਕਿਹਾ, "ਤੂੰ ਜੇ ਮੇਰਾ ਦੋਸਤ ਹੈ ਤਾਂ ਕਿਸੇ ਨੂੰ ਡਰਾਉਣਾ ਨਹੀਂ ਹੋਣਾ ਚਾਹੀਦਾ। ਮੈਂ ਸਭ ਨੂੰ ਦੱਸਾਂਗਾ ਕਿ ਸ਼ੇਰ ਹੁਣ ਸਾਡੇ ਦੋਸਤ ਹਨ, ਸਾਡੇ ਰੱਖਿਆਕਾਰੀ।" ਸ਼ੇਰ ਨੇ ਪਹਿਲੀ ਵਾਰੀ ਆਪਣੇ ਦਿਲ ਵਿੱਚ ਇੱਕ ਅਜੀਬ ਸ਼ਾਂਤੀ ਮਹਿਸੂਸ ਕੀਤੀ। ਉਸ ਨੂੰ ਲੱਗਿਆ ਕਿ ਇਹ ਛੋਟਾ ਜਿਹਾ ਬਾਂਦਰ ਉਸ ਦੀ ਜ਼ਿੰਦਗੀ ਵਿੱਚ ਖੁਸ਼ੀ ਲੈ ਆਇਆ ਹੈ। ਪਰ ਹਰ ਦੋਸਤੀ ਦੀ ਕਸੌਟੀ ਹੁੰਦੀ ਹੈ। ਇੱਕ ਦਿਨ ਜੰਗਲ ਵਿੱਚ ਸ਼ਿਕਾਰੀਆਂ ਦਾ ਇੱਕ ਟੋਲਾ ਆਇਆ। ਉਹਨਾਂ ਨੇ ਜਾਲ ਵਿਛਾ ਕੇ ਕਈ ਜਾਨਵਰ ਫੜੇ। ਮੰਨੂ ਆਪਣੇ ਦਰੱਖਤ ਤੋਂ ਇਹ ਸਭ ਦੇਖ ਰਿਹਾ ਸੀ। ਉਸ ਨੇ ਵੇਖਿਆ ਕਿ ਸ਼ਿਕਾਰੀ ਸ਼ੇਰ ਦੀ ਗੁਫਾ ਵੱਲ ਹੀ ਜਾ ਰਹੇ ਨੇ। ਮੰਨੂ ਦਾ ਦਿਲ ਧੜ-ਧੜ ਕਰ ਰਿਹਾ ਸੀ। ਉਹ ਤੁਰੰਤ ਦਰੱਖਤ ਤੋਂ ਲੰਘਦਾ ਹੋਇਆ ਸ਼ੇਰ ਕੋਲ ਪਹੁੰਚਿਆ ਤੇ ਚੀਖਿਆ, "ਸਿੰਘੂ, ਭੱਜ ਜਾ, ਸ਼ਿਕਾਰੀ ਆ ਰਹੇ ਹਨ!" ਸ਼ੇਰ ਤੁਰੰਤ ਸਾਵਧਾਨ ਹੋਇਆ। ਉਸ ਨੇ ਪੁੱਛਿਆ, "ਕਿੱਥੇ ਹਨ ਉਹ?" ਮੰਨੂ ਨੇ ਦਰੱਖਤ ਤੋਂ ਉੱਚੀ ਆਵਾਜ਼ ਮਾਰੀ, "ਉਹ ਪਹਾੜੀ ਦੇ ਪਾਰ ਤਿੰਨ ਜਾਲ ਲੈ ਕੇ ਆ ਰਹੇ ਹਨ। ਤੂੰ ਆਪਣੀ ਗੁਫਾ ਛੱਡ ਦੇ।" ਸ਼ੇਰ ਨੇ ਮੰਨੂ ਦੀ ਗੱਲ ਮੰਨੀ ਤੇ ਦੂਜੇ ਰਸਤੇ ਜੰਗਲ ਦੇ ਅੰਦਰ ਵੱਲ ਨਿਕਲ ਗਿਆ। ਸ਼ਿਕਾਰੀ ਆਏ, ਪਰ ਸ਼ੇਰ ਉਹਨਾਂ ਦੇ ਹੱਥ ਨਾ ਲੱਗਿਆ। ਉਹ ਹੈਰਾਨ ਰਹਿ ਗਏ ਕਿ ਸ਼ੇਰ ਨੂੰ ਪਤਾ ਕਿਵੇਂ ਲੱਗਿਆ ਹੋਣਾ ਸੀ। ਸ਼ਾਮ ਨੂੰ ਜਦ ਸ਼ਿਕਾਰੀ ਚਲੇ ਗਏ, ਸ਼ੇਰ ਵਾਪਸ ਆਇਆ। ਉਸ ਨੇ ਮੰਨੂ ਵੱਲ ਵੇਖ ਕੇ ਕਿਹਾ, "ਤੂੰ ਮੇਰੀ ਜਾਨ ਬਚਾਈ ਹੈ ਮੰਨੂ। ਜੇ ਤੂੰ ਨਾ ਹੁੰਦਾ ਤਾਂ ਮੈਂ ਫੜਿਆ ਜਾਂਦਾ।" ਮੰਨੂ ਹੱਸਦਿਆਂ ਤੇ ਕਹਿੰਦਾ, "ਦੋਸਤ ਦਾ ਕੰਮ ਹੀ ਹੁੰਦਾ ਹੈ ਮਦਦ ਕਰਨੀ।" ਸ਼ੇਰ ਨੇ ਕਿਹਾ, "ਮੈਂ ਤੇਰਾ ਕਰਜ਼ਦਾਰ ਹਾਂ। ਜੇ ਕਦੇ ਤੇਰੇ 'ਤੇ ਕੋਈ ਮੁਸੀਬਤ ਆਈ, ਮੈਂ ਪੂਰੇ ਜੰਗਲ ਨੂੰ ਅਲਰਟ ਦੇਵਾਂਗਾ ਤੇ ਤੈਨੂੰ ਬਚਾ ਲਵਾਂਗਾ।"
ਜੰਗਲ ਦੇ ਹੋਰ ਜਾਨਵਰ ਇਹ ਸਭ ਦੇਖ ਰਹੇ ਸਨ। ਉਹ ਹੈਰਾਨ ਸਨ ਕਿ ਇੱਕ ਸ਼ੇਰ ਤੇ ਬਾਂਦਰ ਵਿੱਚ ਇੰਨੀ ਸੱਚੀ ਦੋਸਤੀ ਕਿਵੇਂ ਹੋ ਸਕਦੀ ਹੈ। ਕਈਆਂ ਨੂੰ ਈਰਖਾ ਵੀ ਹੋਈ, ਖਾਸ ਕਰਕੇ ਇੱਕ ਲੂੰਬੜੀ, ਜਿਸ ਦਾ ਨਾਮ ਚਾਲਾਕੀ ਸੀ। ਚਾਲਾਕੀ ਸੋਚਦੀ ਸੀ, ਜੇ ਸ਼ੇਰ ਬਾਂਦਰ ਨਾਲ ਦੋਸਤੀ ਬਣਿਆ ਰਹੇ ਤਾਂ ਮੇਰੀ ਚਲਾਕੀ ਕੌਣ ਮੰਨੇਗਾ? ਮੈਂ ਇਹ ਦੋਸਤੀ ਤੋੜ ਦੇਵਾਂਗੀ। ਉਸਨੇ ਚਲਾਕੀ ਨਾਲ ਇੱਕ ਯੋਜਨਾ ਬਣਾਈ। ਉਹ ਸ਼ੇਰ ਕੋਲ ਗਈ ਤੇ ਕਹਿੰਦੀ, "ਹੇ ਸਿੰਘੂ ਮਹਿਲ, ਮੈਂ ਸੁਣਿਆ ਹੈ ਕਿ ਤੇਰਾ ਦੋਸਤ ਮੰਨੂ ਹਰ ਜਾਨਵਰ ਦੇ ਸਾਹਮਣੇ ਤੇਰਾ ਮਜ਼ਾਕ ਉਡਾਉਂਦਾ ਹੈ। ਕਹਿੰਦਾ ਹੈ ਕਿ ਸ਼ੇਰ ਮੇਰੇ ਆਦੇਸ਼ਾਂ 'ਤੇ ਚੱਲਦਾ ਹੈ, ਮੇਰੇ ਲਈ ਫਲ ਖਾਂਦਾ ਹੈ। ਇਹ ਸੱਚ ਹੈ?" ਸ਼ੇਰ ਨੇ ਹੈਰਾਨ ਹੋ ਕੇ ਕਿਹਾ, "ਮੰਨੂ ਕਦੇ ਅਜਿਹਾ ਨਹੀਂ ਕਰ ਸਕਦਾ।" ਪਰ ਚਾਲਾਕੀ ਨੇ ਮਿੱਠੀ ਬੋਲੀ ਵਿੱਚ ਕਿਹਾ, "ਤੂੰ ਚਾਹੇ ਵਿਸ਼ਵਾਸ ਨਾ ਕਰੇਂ, ਪਰ ਅੱਜ ਰਾਤ ਉਸ ਦੇ ਦਰੱਖਤ ਹੇਠਾਂ ਛੁਪ ਕੇ ਸੁਣ ਲਵੀਂ, ਤੈਨੂੰ ਸੱਚਾਈ ਪਤਾ ਲੱਗ ਜਾਵੇਗੀ।" ਸ਼ੇਰ ਦੇ ਦਿਲ ਵਿੱਚ ਸ਼ੱਕ ਦਾ ਬੀਜ ਪੈ ਗਿਆ। ਉਸਨੇ ਸੋਚਿਆ, ਮੈਂ ਮੰਨੂ 'ਤੇ ਭਰੋਸਾ ਕਰਦਾ ਹਾਂ, ਪਰ ਪਤਾ ਨਹੀਂ। ਉਹ ਰਾਤ ਸ਼ੇਰ ਛੁਪ ਕੇ ਮੰਨੂ ਦੇ ਦਰੱਖਤ ਹੇਠਾਂ ਆ ਗਿਆ। ਮੰਨੂ ਆਪਣੇ ਦੋਸਤ ਕਾਂ ਤੋਤੇ ਨਾਲ ਹੱਸ ਕੇ ਗੱਲਾਂ ਕਰ ਰਿਹਾ ਸੀ। ਉਹ ਕਹਿ ਰਿਹਾ ਸੀ, "ਮੇਰਾ ਦੋਸਤ ਸ਼ੇਰ ਹੈ। ਸਾਰਾ ਜੰਗਲ ਉਸ ਤੋਂ ਡਰਦਾ ਹੈ, ਪਰ ਮੇਰੇ ਲਈ ਉਹ ਮਿੱਠੇ ਫਲ ਵੀ ਖਾਂਦਾ ਹੈ।" ਸ਼ੇਰ ਨੇ ਇਹ ਸੁਣ ਲਿਆ ਤੇ ਗੁੱਸੇ ਨਾਲ ਲਾਲ ਹੋ ਗਿਆ। ਉਸਨੇ ਸੋਚਿਆ ਕਿ ਲੂੰਬੜੀ ਸਹੀ ਸੀ। ਬਿਨਾਂ ਸੋਚੇ-ਸਮਝੇ ਉਹ ਗੁੱਸੇ ਵਿੱਚ ਗਰਜਿਆ ਤੇ ਮੰਨੂ ਵੱਲ ਵੇਖਿਆ। ਰਾਤ ਦਾ ਸਮਾਂ ਸੀ। ਚੰਨ ਦੀ ਚਾਨਣੀ ਜੰਗਲ ਦੇ ਪੱਤਿਆਂ 'ਤੇ ਝਲਕ ਰਹੀ ਸੀ। ਹਵਾ ਹੌਲੀ-ਹੌਲੀ ਵਗ ਰਹੀ ਸੀ, ਪਰ ਸ਼ੇਰ ਸਿੰਘੂ ਦੇ ਦਿਲ ਵਿੱਚ ਇੱਕ ਤੂਫ਼ਾਨ ਉੱਠ ਰਿਹਾ ਸੀ। ਉਸਨੇ ਮੰਨੂ ਦੀ ਹੱਸੀ ਸੁਣੀ ਤੇ ਚਾਲਾਕੀ ਲੂੰਬੜੀ ਦੀਆਂ ਗੱਲਾਂ ਯਾਦ ਆਈਆਂ। "ਮੰਨੂ ਤੇਰਾ ਮਜ਼ਾਕ ਉਡਾਉਂਦਾ ਹੈ।" ਸ਼ੇਰ ਦਾ ਮਨ ਗੁੱਸੇ ਨਾਲ ਭਰ ਗਿਆ। ਉਹ ਗਰਜਿਆ ਤੇ ਇੱਕ ਛਾਲ ਮਾਰ ਕੇ ਮੰਨੂ ਦੇ ਦਰੱਖਤ ਹੇਠ ਆ ਗਿਆ। ਮੰਨੂ ਡਰ ਗਿਆ। ਉਹ ਉੱਪਰ ਚੜ੍ਹ ਗਿਆ ਤੇ ਪੁੱਛਿਆ, "ਸਿੰਘੂ, ਇਹ ਕੀ ਹੋਇਆ? ਤੂੰ ਇੰਨਾ ਗੁੱਸੇ ਵਿੱਚ ਕਿਉਂ ਹੈ?" ਸ਼ੇਰ ਨੇ ਗਰਜ ਕੇ ਕਿਹਾ, "ਤੂੰ ਮੇਰਾ ਮਜ਼ਾਕ ਉਡਾਉਂਦਾ ਹੈ ਮੰਨੂ। ਤੂੰ ਸਭ ਨੂੰ ਕਹਿੰਦਾ ਹੈ ਕਿ ਮੈਂ ਤੇਰੇ ਆਦੇਸ਼ਾਂ 'ਤੇ ਚੱਲਦਾ ਹਾਂ।" ਮੰਨੂ ਹੈਰਾਨ ਰਹਿ ਗਿਆ। ਉਹ ਚੀਕਿਆ, "ਨਹੀਂ ਸਿੰਘੂ, ਮੈਂ ਤਾਂ ਸਿਰਫ਼ ਮਜ਼ਾਕ ਕਰ ਰਿਹਾ ਸੀ, ਉਹ ਵੀ ਪਿਆਰ ਨਾਲ। ਮੈਂ ਕਦੇ ਤੇਰਾ ਅਪਮਾਨ ਨਹੀਂ ਕੀਤਾ।" ਪਰ ਸ਼ੇਰ ਦਾ ਦਿਲ ਗੁੱਸੇ ਨਾਲ ਭਰਿਆ ਹੋਇਆ ਸੀ। ਉਸ ਨੇ ਗਰਜ ਕੇ ਕਿਹਾ, "ਤੂੰ ਮੈਨੂੰ ਧੋਖਾ ਦਿੱਤਾ ਹੈ।
ਅੱਜ ਮੈਂ ਤੈਨੂੰ ਸਜ਼ਾ ਦੇਵਾਂਗਾ।" ਮੰਨੂ ਨੂੰ ਸਮਝ ਆ ਗਿਆ ਕਿ ਕਿਸੇ ਨੇ ਸ਼ੇਰ ਦੇ ਦਿਲ ਵਿੱਚ ਸ਼ੱਕ ਪੈਦਾ ਕੀਤੀ ਹੈ। ਉਹ ਤੁਰੰਤ ਚੀਕਿਆ, "ਸਿੰਘੂ, ਤੂੰ ਮੇਰਾ ਦੋਸਤ ਹੈ, ਪਰ ਜੇ ਤੈਨੂੰ ਮੇਰੇ ਉੱਤੇ ਵਿਸ਼ਵਾਸ ਨਹੀਂ ਰਿਹਾ ਤਾਂ ਪਹਿਲਾਂ ਮੇਰੀ ਗੱਲ ਸੁਣ ਲੈ।" ਪਰ ਸ਼ੇਰ ਗੁੱਸੇ ਵਿੱਚ ਸੀ। ਉਸ ਨੇ ਆਪਣੇ ਨੱਕ ਉਠਾਏ ਤੇ ਦਰੱਖਤ ਦੀ ਜੜ੍ਹ 'ਤੇ ਵਜਾਏ। ਮਿੱਟੀ ਉੱਡੀ ਤੇ ਬਰਗਦ ਦਾ ਤਣਾ ਹਿੱਲ ਗਿਆ। ਮੰਨੂ ਉੱਪਰ ਚੜ੍ਹ ਗਿਆ ਤੇ ਡਰਿਆ ਹੋਇਆ ਕਹਿੰਦਾ, "ਮੈਂ ਤੈਨੂੰ ਕਦੇ ਧੋਖਾ ਨਹੀਂ ਦਿੱਤਾ, ਸਿੰਘੂ। ਤੂੰ ਜੇ ਦਿਲੋਂ ਸੋਚੇਂਗਾ ਤਾਂ ਸੱਚ ਸਾਹਮਣੇ ਆ ਜਾਵੇਗਾ।" ਸ਼ੇਰ ਨੇ ਇੱਕ ਗਰਜ ਮਾਰੀ ਤੇ ਜੰਗਲ ਦੇ ਅੰਦਰ ਵੱਲ ਚਲਾ ਗਿਆ। ਚੰਨ ਦੀ ਚਾਨਣੀ ਵਿੱਚ ਮੰਨੂ ਇਕੱਲਾ ਰਹਿ ਗਿਆ। ਉਸ ਦੀਆਂ ਅੱਖਾਂ ਵਿੱਚ ਆਂਸੂ ਆ ਗਏ। ਉਹ ਸੋਚਣ ਲੱਗਾ, "ਜਿਸ ਦੋਸਤ ਲਈ ਮੈਂ ਜਾਨ ਤੱਕ ਦਾਅ 'ਤੇ ਲਾ ਦਿੱਤੀ, ਉਹੀ ਮੈਨੂੰ ਝੂਠਾ ਸਮਝ ਬੈਠਾ।" ਰਾਤ ਕੱਟਣਾ ਮੁਸ਼ਕਲ ਸੀ। ਮੰਨੂ ਨੂੰ ਨੀਂਦ ਨਹੀਂ ਆਈ। ਉਹ ਸਾਰੀ ਰਾਤ ਦਰੱਖਤ 'ਤੇ ਬੈਠਾ ਰਿਹਾ ਤੇ ਆਪਣੇ ਦੋਸਤ ਨੂੰ ਯਾਦ ਕਰਦਾ ਰਿਹਾ। ਸਵੇਰ ਜਦ ਸੂਰਜ ਚੜ੍ਹਿਆ, ਚਾਲਾਕੀ ਲੂੰਬੜੀ ਫਿਰ ਆਈ। ਉਸ ਨੇ ਸ਼ੇਰ ਨੂੰ ਕਿਹਾ, "ਵੇਖਿਆ, ਮੈਂ ਕਿਹਾ ਸੀ ਨਾ, ਉਹ ਬਾਂਦਰ ਤੇਰਾ ਮਜ਼ਾਕ ਉਡਾਉਂਦਾ ਹੈ। ਹੁਣ ਤੂੰ ਸਾਬਤ ਕਰ ਦਿੱਤਾ ਕਿ ਤੂੰ ਜੰਗਲ ਦਾ ਸੱਚਾ ਰਾਜਾ ਹੈਂ।" ਪਰ ਚਾਲਾਕੀ ਨੂੰ ਪਤਾ ਨਹੀਂ ਸੀ ਕਿ ਇੱਕ ਕਾਂ ਉਸ ਦੀ ਸਾਰੀ ਗੱਲ ਸੁਣ ਰਿਹਾ ਸੀ। ਉਹ ਕਾਂ ਮੰਨੂ ਦਾ ਦੋਸਤ ਸੀ। ਕਾਂ ਨੇ ਉੱਡ ਕੇ ਮੰਨੂ ਨੂੰ ਸਭ ਕੁਝ ਦੱਸ ਦਿੱਤਾ, "ਮੰਨੂ, ਇਹ ਸਾਰੀ ਚਲਾਕੀ ਚਾਲਾਕੀ ਦੀ ਸੀ। ਉਸ ਨੇ ਸ਼ੇਰ ਦੇ ਦਿਲ ਵਿੱਚ ਸ਼ੱਕ ਪੈਦਾ ਕੀਤੀ।" ਮੰਨੂ ਨੇ ਗਹਿਰਾ ਸਾਹ ਲਿਆ। ਉਹ ਬੋਲਾ, "ਜੇ ਸਿੰਘੂ ਮੇਰਾ ਸੱਚਾ ਦੋਸਤ ਹੈ ਤਾਂ ਮੈਂ ਉਸ ਦਾ ਸ਼ੱਕ ਦੂਰ ਕਰਾਂਗਾ, ਪਰ ਜੇ ਉਹ ਸਿਰਫ਼ ਗੁੱਸੇ ਦਾ ਰਾਜਾ ਹੈ ਤਾਂ ਉਸ ਨੂੰ ਵੀ ਸੱਚ ਸਿਖਾਉਣਾ ਪਵੇਗਾ।" ਉਸ ਨੇ ਇੱਕ ਯੋਜਨਾ ਬਣਾਈ। ਅਗਲੇ ਦਿਨ ਚਾਲਾਕੀ ਸ਼ੇਰ ਦੇ ਕੋਲ ਆਈ ਤੇ ਕਹਿੰਦੀ, "ਮਹਾਰਾਜ, ਮੈਂ ਸੁਣਿਆ ਹੈ ਕਿ ਮੰਨੂ ਹੁਣ ਤੁਹਾਡੇ ਵਿਰੁੱਧ ਸਾਰੀ ਜੰਗਲ ਸਭਾ ਬੁਲਾ ਰਿਹਾ ਹੈ। ਉਹ ਸਭ ਨੂੰ ਕਹਿੰਦਾ ਹੈ ਕਿ ਸ਼ੇਰ ਬੇਵਕੂਫ਼ ਹੈ।" ਸ਼ੇਰ ਦਾ ਗੁੱਸਾ ਫਿਰ ਜਾਗਿਆ। ਉਹ ਬੋਲਿਆ, "ਇਸ ਵਾਰ ਮੈਂ ਉਸ ਨੂੰ ਸਬਕ ਸਿਖਾਵਾਂਗਾ।" ਉਹ ਚਾਲਾਕੀ ਦੇ ਨਾਲ ਮੰਨੂ ਦੇ ਦਰੱਖਤ ਵੱਲ ਵਧਿਆ, ਪਰ ਜਦ ਉਹ ਪਹੁੰਚੇ, ਉਹਨਾਂ ਨੇ ਵੇਖਿਆ ਕਿ ਦਰੱਖਤ ਹੇਠਾਂ ਮੰਨੂ ਨਹੀਂ ਸੀ, ਸਿਰਫ਼ ਇੱਕ ਟੋਕਰੀ ਪਈ ਸੀ ਜਿਸ ਵਿੱਚ ਫਲ ਸਨ। ਉਹ ਟੋਕਰੀ ਉੱਤੇ ਇੱਕ ਪੱਤਰ ਸੀ। ਸ਼ੇਰ ਨੇ ਪੱਤਰ ਚੁੱਕਿਆ ਤੇ ਪੜ੍ਹਿਆ। ਉਸ ਵਿੱਚ ਲਿਖਿਆ ਹੋਇਆ ਸੀ, "ਮੇਰੇ ਪਿਆਰੇ ਸਿੰਘੂ, ਜੇ ਤੈਨੂੰ ਮੇਰੀ ਸੱਚਾਈ 'ਤੇ ਸ਼ੱਕ ਹੈ ਤਾਂ ਇਹ ਫਲ ਖਾ ਲੈ। ਇਹ ਜੰਗਲ ਦੇ ਸਭ ਤੋਂ ਮਿੱਠੇ ਫਲ ਹਨ, ਪਰ ਮੈਂ ਇਹਨਾਂ ਵਿੱਚ ਆਪਣਾ ਪਿਆਰ ਮਿਲਾਇਆ ਹੈ, ਨਾ ਕਿ ਜ਼ਹਿਰ। ਜੇ ਤੂੰ ਵਿਸ਼ਵਾਸ ਕਰਦਾ ਹੈ ਤਾਂ ਇਹ ਖਾ ਲੈ, ਜੇ ਨਹੀਂ ਤਾਂ ਚਾਲਾਕੀ ਨੂੰ ਦੇ ਦੇਈਂ, ਕਿਉਂਕਿ ਉਸ ਦਾ ਦਿਲ ਮੇਰੇ ਖ਼ਿਲਾਫ਼ ਜ਼ਹਿਰ ਨਾਲ ਭਰਿਆ ਹੈ।"
ਸ਼ੇਰ ਨੇ ਪੱਤਰ ਪੜ੍ਹ ਕੇ ਸੋਚਿਆ। ਉਸ ਨੇ ਚਾਲਕੀ ਵੱਲ ਵੇਖਿਆ। ਚਾਲਕੀ ਘਬਰਾਈ ਹੋਈ ਸੀ। ਸ਼ੇਰ ਨੇ ਕਿਹਾ, "ਚਾਲਕੀ, ਜੇ ਇਹ ਫਲ ਸਾਫ਼ ਨੇ, ਤੂੰ ਖਾ ਕੇ ਵਿਖਾ।" ਚਾਲਕੀ ਹੱਕੀ-ਬੱਕੀ ਰਹਿ ਗਈ। ਉਸ ਨੇ ਬਹਾਨਾ ਬਣਾਇਆ, "ਮੈਂ ਤਾਂ ਮਾਸ ਖਾਂਦੀ ਹਾਂ, ਮੈਂ ਫਲ ਨਹੀਂ ਖਾਂਦੀ।" ਸ਼ੇਰ ਨੂੰ ਤੁਰੰਤ ਸਾਰੀ ਗੱਲ ਸਮਝ ਆ ਗਈ। ਉਸ ਨੂੰ ਯਾਦ ਆਇਆ ਕਿ ਮੰਨੂ ਨੇ ਕਦੇ ਝੂਠ ਨਹੀਂ ਬੋਲਦਾ ਸੀ। ਉਸ ਦਾ ਦਿਲ ਪਛਤਾਵੇ ਨਾਲ ਭਰ ਗਿਆ। ਉਸ ਨੇ ਗਰਜ ਕੇ ਕਿਹਾ, "ਚਾਲਕੀ, ਤੂੰ ਮੇਰੇ ਦਿਲ ਵਿੱਚ ਵਿਸ਼ਵਾਸ ਦਾ ਜ਼ਹਿਰ ਭਰਿਆ। ਜਾ, ਇਸ ਜੰਗਲ ਤੋਂ ਦੂਰ ਹੋ ਜਾ।" ਚਾਲਕੀ ਡਰ ਕੇ ਭੱਜ ਗਈ। ਸ਼ੇਰ ਤੇਜ਼ੀ ਨਾਲ ਮੰਨੂ ਦੇ ਦਰੱਖਤ ਵੱਲ ਗਿਆ। ਉਹ ਉੱਪਰ ਆਵਾਜ਼ ਮਾਰਦਾ ਹੈ, "ਮੰਨੂ, ਮੇਰੇ ਦੋਸਤ, ਮੈਨੂੰ ਮਾਫ਼ ਕਰ ਦੇ। ਮੈਂ ਤੈਨੂੰ ਬਿਨਾਂ ਸੁਣੇ ਹੀ ਦੋਸ਼ੀ ਮੰਨ ਲਿਆ।" ਮੰਨੂ ਹੌਲੀ-ਹੌਲੀ ਹੇਠਾਂ ਆਇਆ। ਉਸ ਦੀਆਂ ਅੱਖਾਂ ਵਿੱਚ ਹੌਲੀ ਨਮੀ ਸੀ, ਪਰ ਚਿਹਰੇ 'ਤੇ ਸ਼ਾਂਤੀ। ਉਸ ਨੇ ਕਿਹਾ, "ਸਿੰਘੂ, ਦੋਸਤੀ ਵਿਸ਼ਵਾਸ 'ਤੇ ਟਿਕੀ ਹੁੰਦੀ ਹੈ। ਤੂੰ ਮੇਰੇ ਦਿਲ 'ਤੇ ਸ਼ੱਕ ਕੀਤਾ, ਪਰ ਮੈਂ ਤੈਨੂੰ ਫਿਰ ਵੀ ਮਾਫ਼ ਕਰਦਾ ਹਾਂ, ਕਿਉਂਕਿ ਦੋਸਤ ਕਦੇ ਦਿਲ ਨਾਲ ਨਫ਼ਰਤ ਨਹੀਂ ਕਰਦਾ।" ਸ਼ੇਰ ਨੇ ਆਪਣੇ ਸਿਰ ਨੂੰ ਝੁਕਾ ਲਿਆ ਤੇ ਕਿਹਾ, "ਮੈਂ ਆਪਣੀ ਸਜ਼ਾ ਖੁਦ ਮੰਨਦਾ ਹਾਂ। ਤੂੰ ਜੋ ਕਹੇਂਗਾ, ਮੈਂ ਕਰਾਂਗਾ।" ਮੰਨੂ ਨੇ ਮੁਸਕਰਾ ਕੇ ਕਿਹਾ, "ਮੇਰੀ ਇੱਕ ਹੀ ਸਜ਼ਾ ਹੈ। ਹੁਣ ਤੋਂ ਕਦੇ ਕਿਸੇ ਦੀ ਗੱਲ 'ਤੇ ਵਿਸ਼ਵਾਸ ਕਰੀਂ, ਜਦ ਤੱਕ ਆਪਣੇ ਦੋਸਤ ਦੀ ਗੱਲ ਨਾ ਸੁਣ ਲਵੇਂ।" ਸ਼ੇਰ ਨੇ ਕਿਹਾ, "ਵਚਨ ਦਿੰਦਾ ਹਾਂ।" ਉਹ ਦੋਵਾਂ ਨੇ ਇੱਕ ਦੂਜੇ ਨੂੰ ਗਲੇ ਲਾਇਆ। ਜੰਗਲ ਵਿੱਚ ਦੁਬਾਰਾ ਸ਼ਾਂਤੀ ਆ ਗਈ। ਇਹ ਸੀ ਜੀ ਅੱਜ ਦੀ ਸ਼ੇਰ ਤੇ ਬਾਂਦਰ ਦੀ ਦੋਸਤੀ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀਆਂ ਕਹਾਣੀਆਂ ਵਧੀਆ ਲੱਗਣ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਜਦ ਤੱਕ ਲਈ ਧੰਨਵਾਦ।